ਅੱਜ ਅਸੀਂ ਸ਼ਹਿਰ ਦੇ ਵਿੱਚ ਗਸ਼ਤ ਕਰ ਰਹੇ ਸੀ ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਆਇਆ ਕਿ ਇੱਕ ਖਤਰੀ ਭਵਨ ਜਿਹੜਾ ਪੁਰਾਣਾ ਹੁੰਦਾ ਸੀ ਉਹਦੇ ਲਾਗੇ ਕੋਈ ਐਕਸੀਡੈਂਟ ਹੋਇਆ ਅਸੀਂ ਇੱਥੇ ਆਣ ਕੇ ਦੇਖਿਆ ਇੱਕ ਦੋ ਇੱਕ ਬੇਟਾ ਤੇ ਇੱਕ ਬੇਟੀ ਸੀਗੀ ਤੇ ਇੱਕ ਉਹਦਾ ਫਾਦਰ ਸੀਗਾ ਉਹਨਾਂ ਦੋਨਾਂ 'ਤੇ ਸੱਟਾਂ ਲੱਗੀਆਂ ਕਾਰ ਵਿੱਚ ਵੱਜੀ ਹੈ ਜਦੋਂ ਆਣ ਕੇ ਕਿ ਮੌਕੇ ਦੇ ਦੇਖਿਆ ਐਫੋਂ ਤੱਕ ਸਕੂਟਰੀਆਂ ਲੱਗੀਆਂ ਇੱਥੋਂ ਤੱਕ ਆ ਜਿਹੜੀ ਹੈਗੀ ਐ ਇਹਨਾਂ ਨੂੰ ਦੋ ਵਾਰੀ ਤਿੰਨ ਵਾਰੀ ਪਹਿਲੇ ਵੀ ਕਿਹਾ ਤੇ ਉੱਪਰ ਸ਼ੋਪਾ ਕੋਈ ਬੱਚਿਆਂ ਨੂੰ ਟ੍ਰੈਨਿੰਗ ਫੜਦੇ ਆ सारे बचे आ जिने बचे है यह भी है वो अंदर भी है आ है सारे सारे दूटरिया को डेढ़ दो सौ स्कूटरी जारी है मोटरसाइकिल तो लगा है सारी सड़कें ना रोकी है ਉਰੇ ਉਹਨਰ ਜਿਹੜਾ ਉਹਨੇ ਇਹਨੂੰ ਥੱਲੇ ਬੁਲਾਇਆ ਸੀ ਇਹ ਕਿਤੇ ਅੱਗੇ ਪਿੱਛੇ ਹੋ ਗਿਆ ਮਹੀਨਾ ਬਣੇ 15 ਦਿਨ ਪਹਿਲਾਂ ਵੀ ਤਿੰਨ ਚਾਰ ਵਾਰੀ ਮੈਂ ਜਵਾਨੀਆਂ ਨੂੰ ਵਾਰਨਿੰਗ ਦੇ ਕੇ ਗਿਆ ਵੀ ਆਪਣੀ ਪਾਰਕਿੰਗ ਦਾ ਕੋ-ਅਰੇਂਜਮੈਂਟ ਕਰੋ ਤੇ ਇਹ ਜਿਹੜਾ ਇੱਥੇ ਵਹੀਕਲ ਜਿਹੜੇ ਆ ਨਾ ਲੋਕ ਇਹਨਾਂ ਕੋਲ ਘੱਟੋ ਘੱਟ 100 150 ਬੱਚਾ ਹੁੰਦਾ ਤੇ ਮੇਰੇ ਖਿਆਲ ਚ ਕੋਈ ਡਿਊਟੀ ਫਾਰਮਰ ਦਾ ਜਾਂ ਕਦਰ ਉੱਤੇ ਉਹ ਇਹਨਾਂ ਦਾ ਹੈਗਾ ਯਾਰ ਸੈਂਟਰ ਤੇ ਉਹਦੀ ਟ੍ਰੇਨਿੰਗ ਹੁੰਦੀ ਹੈ ਬੱਚਿਆਂ ਕੋ ਪੈਸੇ ਲੈਂਦੇ ਆ ਸਾਰੇ ਇਹ ਮੁੜ ਕੇ ਨਾ ਉਹਨਾਂ ਕੋ 파ਰਕਿੰਗ ਦਾ ਨਾ ਕੋਈ ਰਹਾ ਸਾਰੇ ਦੇਖੋ ਆ ਬੱਚੇ ਇੱਧਰ ਦੇਖੋ ਆ ਸਾਰੇ ਇਹਨਾਂ ਦੇ ਬੱਚੇ ਆ ਤੇ ਹੁਣ ਤੱਕ ਇਹ ਉਹ ਲੈ ਤੋ ਗਏ ਤੇ ਇਹਨਾਂ ਨੇ ਸਾਰੇ ਇੱਥੋਂ ਤੱਕ ਵੀ ਘਰੇ ਇੱਥੋਂ ਤੱਕ ਤਾਂ ਸੜਕ ਨਾ ਕਰ ਕਿ ਨਹੀਂ ਨਿਕਲ ਜਾਂਦੀ ਹੈ